ਹੁਸ਼ਿਆਰਪੁਰ ਦੇ ਪਿੰਡ ਡਡਿਆਣਾ ਕਲਾਂ ਦੇ ਵਿੱਚ ਵੀਰਵਾਰ ਸਵੇਰੇ ਜਿਹੜਾ ਪਿੰਡ ਦਾ ਸਰਪੰਚ ਆ, ਉਹ ਆਪਣੀ ਟਾਈਲ ਫੈਕਟਰੀ ਦੇ ਬਾਹਰ ਖੜਾ ਸੀਗਾ, ਆਪਣੇ ਡੰਪ ਤੇ ਖੜਾ ਸੀਗਾ। ਤਿੰਨ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਆ। ਪਹਿਲਾਂ ਸਰਪੰਚ ਸੰਦੀਪ, ਜਿਹਦਾ ਨਾਮ ਦੱਸਿਆ ਜਾ ਰਿਹਾ, ਉਹਨਾਂ ਦੇ ਨਾਲ ਹੱਥ ਮਿਲਾਉਂਦੇ ਆ, ਕੋਈ ਗੱਲਬਾਤ ਕਰਦੇ ਆ ਔਰ ਬਾਅਦ ਚੋਂ ਫਾਇਰਿੰਗ ਕਰ ਦਿੰਦੇ ਆ। ਇਸ ਫਾਇਰਿੰਗ ਦੇ ਵਿੱਚ ਜਿਹੜਾ ਸੰਦੀਪ ਸਿੰਘ, ਜਿਹੜਾ ਉਸ ਪਿੰਡ ਦਾ ਸਰਪੰਚ ਸੀਗਾ, ਉਹਦੀ ਮੌਤ ਹੋ ਜਾਂਦੀ ਆ। ਹਸਪੀਟਲ ਲਿਜਾਇਆ ਜਾਂਦਾ, ਪਰ ਡਾਕਟਰ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੰਦੇ ਆ। ਉਸ ਤੋਂ ਬਾਅਦ ਸੰਦੀਪ ਦੇ ਜਿਹੜੇ ਸਮਰਥਕ ਆ, ਉਹ ਨਾਅਰੇਬਾਜ਼ੀ ਕਰਦੇ ਆ ਔਰ ਹੁਸ਼ਿਆਰਪੁਰ ਜ਼ਿਲ੍ਹਾ ਜਿਹੜਾ ਉਹ ਸਾਰਾ ਬੰਦ ਕਰਾ ਦਿੱਤਾ ਜਾਂਦਾ। ਦਰਅਸਲ ਇਹ ਜਿਹੜਾ ਸੰਦੀਪ ਸਿੰਘ ਨਾਂ ਦਾ ਨੌਜਵਾਨ ਸੀਗਾ, ਇਹ ਨਸ਼ੇ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਸੀ। ਟਾਈਮ ਟਾਈਮ ਤੇ ਪੁਲਿਸ ਨੂੰ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਦੱਸਦਾ ਰਹਿੰਦਾ ਸੀਗਾ ਵੀ ਫਲਾਣੇ ਪਿੰਡ ਦੇ ਵਿੱਚ ਮੁੰਡੇ ਜਿਹੜੇ ਆ ਉਹ ਨਸ਼ਾ ਵੇਚਦੇ ਆ, ਉਹਨਾਂ ਤੇ ਕਾਬੂ ਕੀਤਾ ਜਾਵੇ, ਔਰ ਇਹਦੇ ਆਖੇ ਉੱਤੇ ਕਾਰਵਾਈ ਹੋ ਵੀ ਰਹੀ ਸੀ। ਇਸ ਤੋਂ ਖਫਾ ਜਿਹੜੇ ਨਸ਼ਾ ਤਸਕਰ ਸੀ, ਉਹਨਾਂ ਨੂੰ ਇਦਾਂ ਲੱਗ ਰਿਹਾ ਸੀ ਵੀ ਸੰਦੀਪ ਹੁਣ ਸਾਡੇ ਰਾਹ ਦਾ ਜਿਹੜਾ ਉਹ ਰੋੜਾ ਬਣ ਗਿਆ, ਕਿਉਂਕਿ ਇਹਨੂੰ ਸਾਡੇ ਟਿਕਾਣਿਆਂ ਦਾ ਵੀ ਪਤਾ, ਸਾਡੇ ਘਰਾਂ ਦਾ ਵੀ ਪਤਾ, ਤੇ ਪੁਲਿਸ ਇਹਦੇ ਆਖੇ ਕੰਮ ਵੀ ਕਰ ਰਹੀ ਹੈ, ਕਿਉਂਕਿ ਕੰਮ ਇਹ ਵਧੀਆ ਕਰ ਰਿਹਾ ਸੀ। ਬੀਐਸਪੀ ਨਾਲ ਸੰਬੰਧਿਤ ਇਹ ਸੰਦੀਪ ਸਿੰਘ ਦੱਸਿਆ ਜਾਂਦਾ, ਬਹੁਜਨ ਸਮਾਜ ਪਾਰਟੀ ਦਾ ਇੱਕ ਆਗੂ ਸੀਗਾ, ਪਿੰਡ ਦਾ ਇਹ ਸਰਪੰਚ ਸੀ ਔਰ ਚੰਗਾ ਕਾਰੋਬਾਰ ਵੀ ਸੀਗਾ। ਪਰ ਕਿਉਂਕਿ ਹੁਣ ਇਹ ਨਸ਼ਾ ਤਸਕਰਾਂ ਨੂੰ ਰੜਕਣ ਲੱਗ ਪਿਆ ਸੀ, ਉਹਨਾਂ ਦੇ ਇਹ ਨਾਮ ਜਾਣਦਾ ਸੀ, ਉਹਨਾਂ ਦੇ ਪਤੇ ਜਾਣਦਾ ਸੀ, ਉਹਨਾਂ ਦੇ ਜਿਹੜੇ ਵੱਡੇ ਬੌਸ ਆ, ਉਹਨਾਂ ਦੇ ਜਿਹੜੇ ਆਕਾ, ਉਹਨਾਂ ਬਾਰੇ ਵੀ ਇਹਨੂੰ ਪਤਾ ਸੀਗਾ ਔਰ ਪੁਲਿਸ ਨੂੰ ਜਦੋਂ ਇਨਫੋਰਮ ਕਰਦਾ ਸੀ ਤਾਂ ਕਾਰਵਾਈ ਵੀ ਹੋ ਜਾਂਦੀ ਸੀ। ਪਰ ਅੱਜ ਇਹਨੂੰ ਹੀ ਤਸਕਰਾਂ ਨੇ ਜਾਂ ਗੈਂਗਸਟਰਾਂ ਨੇ ਜਾਂ ਉਹਨਾਂ ਲੋਕਾਂ ਨੇ ਜਿਹੜੇ ਸਮਾਜ ਦੇ ਵਿੱਚ ਨਸ਼ਾ ਵੇਚਦੇ ਆ ਜਾਂ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੇ ਸੰਦੀਪ ਨੂੰ ਆਪਣੇ ਨਿਸ਼ਾਨੇ ਤੇ ਲਿਆ ਔਰ 9 ਵਜੇ ਦੇ ਕਰੀਬ ਜਦੋਂ ਇਹ ਆਪਣੀ ਹੀ ਟਾਈਲ ਫੈਕਟਰੀ ਤੇ ਖੜਾ ਸੀਗਾ, ਆਪਣਾ ਕੰਮਕਾਰ ਦੇਖ ਰਿਹਾ ਸੀ, ਬੜੇ ਪਿਆਰ ਨਾਲ ਆਏ, ਮੂੰਹ ਉਹਨਾਂ ਨੇ ਆਪਣੇ ਬੰਨੇ ਹੋਏ ਸੀਗੇ, ਹੱਥ ਮਿਲਾਇਆ ਔਰ ਬਾਅਦ ਚੋਂ ਗੋਲੀਆਂ ਮਾਰ ਦਿੱਤੀਆਂ ਛਾਤੀ 'ਚ। ਹੁਣ ਇਹ ਜਿਹੜਾ ਸੰਦੀਪ ਹੈ, ਇਹਦੇ ਜਿਹੜੇ ਸਮਰਥਕ ਹੈ ਉਹ ਦੱਸ ਰਹੇ ਆ ਕਿ ਇਹ ਇੰਨਾ ਨੇਕ ਇਨਸਾਨ ਸੀਗਾ ਵੀ ਇਹ ਲੋਕਾਂ ਦੀ ਮਦਦ ਵੀ ਕਰਦਾ ਸੀ, ਪਰ ਹਾਂ, ਨਾ ਇਹ ਨਸ਼ਾ ਕਰਦਾ ਸੀਗਾ ਤੇ ਨਾ ਇਹਦੀ ਇਹ ਹਾਮੀ ਭਰਦਾ ਸੀ। ਇਸੇ ਗੱਲ ਤੋਂ ਜਿਹੜੇ ਨਸ਼ਾ ਤਸਕਰ ਆ ਉਹ ਬਹੁਤ ਖਫਾ ਸੀਗੇ। ਉਹਨਾਂ ਨੂੰ ਸੀਗਾ ਵੀ ਹੁਣ ਸਾਡਾ ਕਾਰੋਬਾਰ ਜਿਹੜਾ ਇਸ ਮੁੰਡੇ ਨੇ ਚੌਪਟ ਕਰਾ ਦਿੱਤਾ, ਕਿਉਂਕਿ ਇਹਦੇ ਕਰਕੇ ਉਹ ਨਸ਼ਾ ਵੇਚਣ ਤੇ ਡਰਨ ਲੱਗ ਪਏ ਸੀਗੇ ਔਰ ਉਹਨਾਂ ਦੇ ਕੋਲ ਜਿਹੜਾ ਪੈਸੇ ਦੀ ਕਿੱਲਤ ਆਉਣ ਲੱਗ ਪਈ ਸੀ, ਕਿਉਂਕਿ ਉਹ ਨਸ਼ਾ ਵੇਚ ਨਹੀਂ ਸੀ ਰਹੇ, ਵਿਕਦਾ ਹੈ ਨਹੀਂ ਸੀਗਾ, ਕਿਉਂਕਿ ਇਹ ਪੁਲਿਸ ਨੂੰ ਇਨਫੋਰਮ ਕਰਦਾ ਸੀਗਾ। ਇਸੇ ਦੇ ਚੱਲਦਿਆਂ ਉਹਨਾਂ ਨੇ ਹੋ ਸਕਦਾ ਸੰਦੀਪ ਨੂੰ ਅੱਜ ਨਿਸ਼ਾਨੇ ਤੇ ਲੈ ਲਿਆ। ਹਾਲਾਂ ਪੁਲਿਸ ਸਾਰੇ ਮਾਮਲੇ ਨੂੰ ਇਨਵੈਸਟੀਗੇਟ ਕਰ ਰਹੀ ਹੈ, ਪਰ ਜਿਹੜਾ ਕੋਈ ਸ਼ਖਸ ਜਾਣਦਾ ਵੀ ਕਿੱਥੇ ਨਸ਼ਾ ਵਿਕਦਾ, ਅਗਰ ਉਹ ਆਵਾਜ਼ ਬੁਲੰਦ ਕਰਦਾ ਤਾਂ ਉਹਦੀ ਸੁਰੱਖਿਆ ਜਿਹੜੀ ਆ ਉਹ ਵੀ ਯਕੀਨੀ ਬਣਾਉਣੀ ਚਾਹੀਦੀ ਹੈ। ਹੁਣ ਸੰਦੀਪ ਭਾਵੇਂ ਇੱਕ ਨੌਜਵਾਨ ਆਗੂ ਸੀਗਾ, ਬਸਪਾ ਦਾ ਉਹ ਲੀਡਰ ਸੀ ਔਰ ਦੱਸਿਆ ਜਾ ਰਿਹਾ ਵੀ ਉਹਦੀ ਇੱਕ ਫਿਲਮ ਵੀ ਆਉਣ ਵਾਲੀ ਸੀਗੀ ਇਹ ਇਸੇ ਵਿਸ਼ੇ ਨੂੰ ਲੈ ਕੇ, ਵੀ ਇਹ ਨਸ਼ਿਆਂ ਦੇ ਵਿਸ਼ੇ ਨੂੰ ਲੈ ਕੇ ਇੱਕ ਫਿਲਮ ਵੀ ਉਹ ਬਣਾ ਰਿਹਾ ਸੀਗਾ, ਪਰ ਇਹਨੂੰ ਹੀ ਟਾਰਗੇਟ ਤੇ ਲੈ ਲਿਆ।
ਹੁਸ਼ਿਆਰਪੁਰ ਜ਼ਿਲ੍ਹਾ ਉਹ ਸਾਰਾ ਬੰਦ ਕਰ ਦਿੱਤਾ ਗਿਆ ਰੋਸ ਵਜੋਂ। ਉਹ ਠੀਕ ਹੈ ਉਹਨਾਂ ਦਾ ਰੋਸ, ਕਿਉਂਕਿ ਪੁਲਿਸ ਜਿਹੜੇ ਧਰਨਾਕਾਰੀ ਆ, ਧਰਨਾ ਪ੍ਰਦਰਸ਼ਨ ਕਰ ਰਹੇ ਆ, ਜਿਹੜੇ ਇਹਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰ ਰਹੇ ਆ ਸੰਦੀਪ ਦੇ, ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਪਤਾ ਆ ਵੀ ਕਿਹੜੇ ਆਲੇ ਦੁਆਲੇ ਦੇ ਪਿੰਡ ਆ, ਕਿੱਥੇ ਨਸ਼ਾ ਵਿਕਦਾ, ਇਹ ਉੱਥੇ ਰੇਡ ਕਿਉਂ ਨਹੀਂ ਕਰਦੇ, ਇਹ ਉਹਨਾਂ ਨੂੰ ਫੜਦੇ ਕਿਉਂ ਨਹੀਂ, ਇਹ ਉਹਨਾਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਦਿੰਦੇ। ਉੱਧਰ ਪੁਲਿਸ ਦਾ ਇਹ ਕਹਿਣਾ ਕਿ ਇਸ ਮਾਮਲੇ ਦੇ ਵਿੱਚ ਤਫਤੀਸ਼ ਜਿਹੜੀ ਆ ਉਹ ਚੱਲ ਰਹੀ ਆ, ਟੀਮਾਂ ਬਣਾ ਦਿੱਤੀਆਂ ਗਈਆਂ, ਰੇਡਸ ਹੋ ਰਹੀਆਂ, ਪਰ ਹਾਲੇ ਤੱਕ ਕੋਈ ਵੀ ਜਿਹੜਾ ਕ੍ਰਿਮੀਨਲ ਜਾਂ ਜਿਹੜਾ ਦੋਸ਼ੀ ਜਿਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹੜਾ ਇਹਦੇ ਵਿੱਚ ਇਨਵੋਲਵ ਸੀ, ਉਹ ਉਹਨਾਂ ਦੀ ਗ੍ਰਿਫਤ ਤੋਂ, ਉਹਨਾਂ ਦੀ ਪਹੁੰਚ ਤੋਂ ਬਾਹਰ ਆ। ਪਰ ਜਿਹੜੇ ਲੋਕ ਆ ਉਹ ਇਹ ਕਹਿ ਰਹੇ ਪੁਲਿਸ ਨੂੰ ਕਿ ਅਸੀਂ ਤੇ ਤੁਹਾਨੂੰ ਦੱਸੀ ਜਾਂਦੇ ਆ ਕਿ ਫਲਾਣੇ ਪਿੰਡ ਦਾ ਮੁੰਡਾ, ਫਲਾਣੇ ਪਿੰਡ ਦਾ ਮੁੰਡਾ, ਕਿਉਂਕਿ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਵਿਕਣੋਂ ਸੰਦੀਪ ਨੇ ਹਟਾ ਦਿੱਤਾ ਸੀਗਾ। ਇਹਦੀ ਜਿਹੜਾ ਪੁਲਿਸ ਵਾਲੇ ਮੰਨਦੇ ਸੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਜੋ ਰਿਪੋਰਟਸ ਮਿਲ ਰਹੀਆਂ ਕਿ ਇਹ ਇੱਕ ਵਧੀਆ ਸਰਪੰਚ ਸੀਗਾ, ਪਿੰਡ ਦੇ ਸਾਰੇ ਕੰਮਕਾਰ ਜਿਹੜਾ ਬਹੁਤ ਵਧੀਆ ਢੰਗ ਦੇ ਨਾਲ ਕਰਾਉਂਦਾ ਸੀ, ਕਿਸੇ ਕਿਸਮ ਦਾ ਕੋਈ ਇਹਦੇ ਉੱਤੇ ਐਲੀਗੇਸ਼ਨ ਵੀ ਨਹੀਂ ਸੀਗਾ। ਪਰ ਕਿਉਂਕਿ ਐਲੀਗੇਸ਼ਨ ਰੜਕਿਆ ਇਹ ਉਹਨਾਂ ਨੂੰ ਨਸ਼ਾ ਤਸਕਰਾਂ ਨੂੰ, ਕਿਉਂਕਿ ਉਹਨਾਂ ਦਾ ਕਾਰੋਬਾਰ ਇਹਨੇ ਠੱਪ ਕਰਾ ਦਿੱਤਾ। ਇਸੇ ਦੇ ਚੱਲਦਿਆਂ ਜਿਹੜੇ ਇਹਦੇ ਸਮਰਥਕ ਨੇ ਉਹ ਸ਼ਰੇਆਮ ਇਹ ਗੱਲ ਕਹਿ ਰਹੇ ਆ ਕਿ ਇਹਦਾ ਜਿਹੜਾ ਸੰਦੀਪ ਸਿੰਘ ਦਾ ਜਿਹੜਾ ਕਤਲ ਆ ਉਹ ਨਸ਼ਾ ਤਸਕਰਾਂ ਵੱਲੋਂ ਕਰਾਇਆ ਗਿਆ, ਉਹਨਾਂ ਸ਼ਰਾਰਤੀ ਅਨਸਰਾਂ ਨੇ ਇਸ ਨੂੰ ਟਾਰਗੇਟ ਤੇ ਲਿਆ ਜਿਨ੍ਹਾਂ ਦਾ ਕੰਮ ਸੰਦੀਪ ਨੇ ਚੌਪਟ ਕਰਾਤਾ, ਔਰ ਉਹ ਕੰਮ ਕਿਹੜਾ ਕਰਦੇ ਸੀ? ਨਸ਼ਾ ਵੇਚਣ ਦਾ।
Subscribe to One India channel and never miss an update.